ਇਤਿਹਾਸ ਹੈ ਕਿ ਜਦੋਂ ਚੜ੍ਹਤ ਸਿੰਘ ਦੀ ਬੰਦੂਕ ਸੀ, ਉਹ ਜਿੰਨੀ ਨੇੜਿਓਂ ਫੈਰ, ਜਿੰਨੀ ਨੇੜਿਓਂ ਸਟੀਕ ਨਿਸ਼ਾਨਾ ਸੀ ਉਹਨਾਂ ਦਾ, ਉਨੀ ਦੂਰ ਸੀ। ਮੈਂ ਦੋ ਕੁ ਲਾਈਨਾਂ ਜ਼ਰੂਰ ਚੜ੍ਹਤ ਸਿੰਘ ਬਾਰੇ ਇਹ ਗੱਲ ਕਰਨੀ ਜ਼ਰੂਰ ਬਣਦੀ ਆ। ਜਦੋਂ ਕਸੂਰ ਦਾ ਕਿਲ੍ਹਾ ਫਤਿਹ ਕੀਤਾ ਤਾਂ ਉਸ ਤੋਂ ਬਾਅਦ ਸਰਦਾਰ ਚੜ੍ਹਤ ਸਿੰਘ ਆਪਣੇ ਇੱਕ ਹਜ਼ਾਰ ਫੌਜ ਲੈ ਕੇ ਗੁੱਜਰਾਂ ਵਾਲੇ ਕਿਲ੍ਹੇ 'ਚ ਚਲੇ ਗਏ। ਉੱਥੇ ਉਹਨਾਂ ਨੇ ਕਬਜ਼ਾ ਕੀਤਾ। ਨਾ ਅਬਦਾਲੀ ਦਾ ਬੇਟਾ ਉਦੋਂ ਲਾਹੌਰ ਦਾ ਸੂਬੇਦਾਰ ਥਾਪਿਆ ਸੀ, ਉਹਦੇ ਕੋਲੇ ਛੇ ਹਜ਼ਾਰ ਫੌਜ ਸੀ, ਤੈਮੂਰ ਉਹਦਾ ਨਾਂ ਸੀ। ਜਦੋਂ ਉਹਨੂੰ ਪਤਾ ਲੱਗਿਆ ਵੀ ਗੁੱਜਰਾਂ ਵਾਲੇ ਕਿਲ੍ਹੇ 'ਚ ਸਰਦਾਰ ਚੜ੍ਹਤ ਸਿੰਘ ਬੈਠਾ, ਉਹਦੀ ਹਿੰਮਤ ਨਹੀਂ ਹੋਈ ਵੀ ਗੁੱਜਰਾਂ ਵਾਲੇ ਕਿਲ੍ਹੇ ਤੇ ਜਾ ਕੇ ਧਾਵਾ ਬੋਲਣ ਦੀ। ਉਹਨੇ ਆਪਣੇ ਬਾਪ ਨੂੰ ਚਿੱਠੀ ਲਿਖੀ ਤੇ ਕਿਹਾ ਵੀ ਰਾਸਤੇ ਤੇ ਜਦੋਂ ਹੁਣ ਭਾਰਤ ਨੂੰ ਜਾਣਾ ਤਾਂ ਰਾਸਤੇ ਸਰਦਾਰ ਚੜ੍ਹਤ ਸਿੰਘ ਬੈਠਾ, ਵੀ ਹੁਣ ਫੌਜ ਭੇਜ ਤਾਂ ਕਿ ਆਪਾਂ ਲੜ ਸਕੀਏ। ਅਬਦਾਲੀ ਨੇ ਚੌਵੀ ਹਜ਼ਾਰ ਫੌਜ ਭੇਜੀ। ਸਿੱਖ ਸੀਗੇ ਇੱਕ ਹਜ਼ਾਰ, ਉਹਨਾਂ ਦੀ ਗਿਣਤੀ ਹੋ ਗਈ ਚੌਵੀ ਹਜ਼ਾਰ ਇੱਕ ਤੇ ਛੇ ਹਜ਼ਾਰ ਇੱਕ ਤੇ ਤੀਹ ਹਜ਼ਾਰ। ਤੇ ਜਦੋਂ ਅਫਗਾਨ ਤੋਂ ਆਏ, ਉਹਨਾਂ ਜਰਨੈਲ ਕਹਿੰਦੇ ਤੁਸੀਂ ਛੇ ਹਜ਼ਾਰ ਸੀਗੇ, ਇਹ ਹਜ਼ਾਰ ਸੀ, ਤੁਸੀਂ ਐਡਾ ਕਿੱਡਾ ਕੰਮ ਸੀ ਇਹ। ਤੇ ਜਿਹੜੇ ਤੈਮੂਰ ਦੇ ਸੈਨਿਕ ਸੀ ਉਹ ਕਹਿੰਦੇ ਤੁਹਾਨੂੰ ਨਹੀਂ ਪਤਾ, ਅੱਗੇ ਚੜ੍ਹਤ ਸਿੰਘ ਆ। ਉਹ ਕਹਿੰਦੇ ਫੇਰ ਕੀ ਆ? ਕਹਿੰਦੇ ਉਹਦੀ ਬੰਦੂਕ ਦਾ ਨਿਸ਼ਾਨਾ ਕੋਈ ਬਚਿਆ ਨਹੀਂ। ਉਹ ਕਹਿੰਦਾ ਤੁਸੀਂ ਲੋਹੇ ਦੇ ਪਾ ਕੇ ਵਸਤਰ ਚਲੇ ਜਾਓ ਤੇ ਐਂ ਕਿਵੇਂ ਮਾਰ ਦੂਗਾ? ਉਹ ਕਹਿੰਦਾ ਅੱਗੇ ਚੜ੍ਹਤ ਸਿੰਘ ਆ, ਤੂੰ ਲੋਹੇ ਦੇ ਜਿੰਨੇ ਮਰਜ਼ੀ ਵਸਤਰ ਪਾ ਲਾ, ਜਦੋਂ ਤੁਸੀਂ ਅੱਗੇ ਉਹਦੇ ਅੱਗੇ ਜਾਣਾ ਤਾਂ ਉਦੋਂ ਲੜਨ ਵੇਲੇ ਆਪਦੀ ਫੌਜ ਨੂੰ ਮੂੰਹ ਤੋਂ ਬੋਲੋਗੇ ਨਾ, ਲਲਕਾਰੋਗੇ ਤਾਂ ਸਹੀ। ਉਹ ਕਹਿੰਦੇ ਲਲਕਾਰਾਂਗੇ। ਉਹ ਕਹਿੰਦੇ ਜਦੋਂ ਤੁਸੀਂ ਮੂੰਹ ਖੋਲਿਆ, ਉਹਨੇ ਉਦੋਂ ਤੁਹਾਡਾ ਘੁੱਗਾ ਚਿੱਤ ਕਰ ਦੇਣਾ। ਐਡਾ ਸਟੀਕ ਨਿਸ਼ਾਨਾ ਸੀ। ਸੋ ਬੱਚਿਆਂ ਨੂੰ ਬੇਨਤੀ ਕਰਦਾ ਵੀ ਜਦੋਂ ਵੀ ਤੁਸੀਂ ਇਸ ਲਾਈਨ 'ਚ ਤਾਂ ਹੋ, ਪਰ ਚੜ੍ਹਤ ਸਿੰਘ ਦਾ ਇਤਿਹਾਸ ਪੜ੍ਹਿਓ, ਕਿਉਂਕਿ ਉਹ ਸਾਡੇ ਵੱਡ ਵਡੇਰੇ ਨੇ, ਸਾਡੇ ਮਹਾਨ ਯੋਧੇ ਨੇ। ਤੇ ਜਦੋਂ ਯੋਧਿਆਂ ਨੂੰ ਤੁਸੀਂ ਸਲਾਮ ਕਰਕੇ, ਇਤਿਹਾਸ ਨੂੰ ਯਾਦ ਕਰਕੇ ਤੁਸੀਂ ਜੇ ਕੋਈ ਕੰਮ ਕਰੋਗੇ, ਤੁਹਾਡੇ ਹੋਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋਗੇ।